ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਵੇਂ ਮੇਰੇ ਪਿੱਛੇ ਹੀ ਦੇਖ ਰਹੇ ਹੋ ਜੋ ਲਿਖਿਆ ਹੋਇਆ, ਸਨਅਤ ਨੂੰ ਸਰਚਾਰਜ ਦਾ ਝਟਕਾ। ਵਾਅਦਾ ਤਾਂ ਨਵੀਂ ਬਣੀ ਸਰਕਾਰ, ਹੁਣ ਤਾਂ ਖੈਰ ਨਵੀਂ ਨਹੀਂ ਕਹਿ ਸਕਦੇ, ਹਾਂ ਪਹਿਲੀ ਵਾਰੀ ਸੱਤਾ ਦੇ ਵਿੱਚ ਆਈ ਸਰਕਾਰ ਜ਼ਰੂਰ ਕਹਿ ਸਕਦੇ ਹਾਂ। ਦਾਅਵਾ ਤਾਂ ਉਹਨਾਂ ਦਾ ਇਹ ਸੀ ਕਿ Punjab ਦੀ ਸਨਅਤ ਨੂੰ ਅਸੀਂ ਬਚਾਉਣਾ ਹੈ, Punjab ਦੀ ਸਨਅਤ ਨੂੰ ਅਜਿਹੀਆਂ ਰਿਆਇਤਾਂ ਦੇਣੀਆਂ ਕਿ ਉਹ ਬਾਹਰ ਵੱਲ ਮੂੰਹ ਹੀ ਨਾ ਕਰਨ। ਅਸੀਂ ਚੌਵੀ ਘੰਟੇ ਬਿਜਲੀ ਦਿਆਂਗੇ, ਸਸਤੀ ਬਿਜਲੀ ਦਿਆਂਗੇ, ਮਿਆਰੀ ਬਿਜਲੀ ਦੇਵਾਂਗੇ, ਇਹ ਦਾਅਵਾ ਤੇ ਵਾਅਦਾ ਸੀ ਸਰਕਾਰ ਦਾ। ਪਰ ਹਾਲ ਹੀ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਰੇਟਾਂ ਦੇ ਵਿੱਚ ਵਾਧਾ ਹੋ ਰਿਹਾ ਤਾਂ ਸਨਅਤ ਨੂੰ ਇੱਕ ਹੋਰ ਝਟਕਾ ਵੱਜਿਆ। ਸਨਅਤ ਨੂੰ ਝਟਕਾ ਕਿਵੇਂ ਵੱਜਿਆ? ਸਨਅਤੀ ਬਿਜਲੀ ਉੱਤੇ ਸਰਚਾਰਜ ਲੱਗ ਗਿਆ। ਜੀ ਹਾਂ, ਸਨਅਤੀ ਬਿਜਲੀ ਉੱਤੇ ਸਰਕਾਰ ਵੱਲੋਂ ਸਰਚਾਰਜ ਲਾਇਆ ਗਿਆ। Punjab ਸਰਕਾਰ ਨੇ ਦੋ ਰੁਪਏ ਸਰਚਾਰਜ ਲਗਾ ਦਿੱਤਾ। ਸ਼ਾਮ ਛੇ ਵਜੇ ਤੋਂ ਰਾਤ ਦਸ ਵਜੇ ਤੱਕ ਇਹ ਵਾਧੂ ਚਾਰਜ ਲਗਾਇਆ ਗਿਆ। ਬੀਤੇ ਦਿਨੀ Punjab ਦੇ ਤਾਪ ਘਰਾਂ ਦੇ ਪੰਦਰਾਂ ਦੇ ਵਿੱਚੋਂ ਚਾਰ ਯੂਨਿਟ ਵੀ ਬੰਦ ਹੋ ਗਏ ਸੀ। ਸ਼੍ਰੋਮਣੀ Akali Dal ਵੱਲੋਂ ਸਵਾਲ ਚੁੱਕੇ ਗਏ। ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਵਾਧੂ ਸਰਚਾਰਜ ਲਗਾ ਕੇ ਸਨਅਤਾਂ ਨੂੰ ਦਬਾਉਣ ਦੇ ਵਿੱਚ ਲੱਗੀ ਹੋਈ ਹੈ। ਸਰਚਾਰਜ ਨਾਲ ਸਨਅਤਾਂ ਲਈ ਦਸ ਰੁਪਏ ਪ੍ਰਤੀ ਯੂਨਿਟ ਬਿਜਲੀ ਹੋ ਗਈ ਹੈ। Akali Dal ਦੀ ਸਰਕਾਰ ਵੇਲੇ ਪੰਜ ਰੁਪਏ ਪ੍ਰਤੀ ਯੂਨਿਟ ਇਹ ਬਿਜਲੀ ਮਿਲਦੀ ਸੀ, ਹੁਣ ਆਪ ਸਰਕਾਰ ਦਵੇ ਪੰਜ ਰੁਪਏ ਯੂਨਿਟ। ਪੀਆਰ ਬੰਦ ਕਰੇ ਸਰਕਾਰ, ਕੰਮ ਤੇ ਫੋਕਸ ਕਰੇ। ਇੱਕ ਲੱਖ ਕਰੋੜ ਦੇ ਕਰਜ਼ੇ ਨਾਲ ਸਨਅਤਾਂ ਨੂੰ ਫਾਇਦਾ ਕੀ ਦਿੱਤਾ ਇਹ ਦੱਸੇ। ਇਸ ਦੇ ਨਾਲ ਹੀ ਬਿਕਰਮ ਮਜੀਠੀਆ ਵੱਲੋਂ ਵੀ ਸਵਾਲ ਚੁੱਕੇ ਗਏ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੀਕ ਆਵਰ ਦੇ ਵਿੱਚ ਦੋ ਰੁਪਏ ਸਰਚਾਰਜ ਲਗਾ ਦਿੱਤੇ ਨੇ। ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਵਾਧੂ ਚਾਰਜ ਲਾਇਆ ਗਿਆ। ਸਨਅਤਾਂ ਪਹਿਲਾਂ ਹੀ Powercut ਨਾਲ ਪਰੇਸ਼ਾਨ ਨੇ। ਸਨਅਤਾਂ ਨੂੰ ਸਸਤੀ ਬਿਜਲੀ ਤੇ ਮਾਲੀ ਮਦਦ ਦੇਣ ਦੀ ਜ਼ਰੂਰਤ ਹੈ। ਸਰਕਾਰ ਸਨਅਤਾਂ ਦੀ ਮਦਦ ਦੀ ਥਾਂ ਉਹਨਾਂ ਦੇ ਵਪਾਰ ਨੂੰ ਵੱਡੀ ਢਾਹ ਲਗਾ ਰਹੀ ਹੈ। Punjab ਦੇ ਵਿੱਚ ਬਿਜਲੀ ਹੋਰ ਸੂਬਿਆਂ ਤੋਂ ਮਹਿੰਗੀ ਹੋ ਗਈ ਹੈ, ਇਸ ਕਰਕੇ ਸਨਅਤ ਹੈ ਜਿਹੜੀ ਉਹ ਮਰਨ ਕਿਨਾਰੇ ਪਹੁੰਚ ਗਈ ਹੈ। ਸੋ ਸਨਅਤ ਨੂੰ ਕਿੰਨਾ ਕੁ ਵੱਡਾ ਝਟਕਾ ਲੱਗਿਆ ਹੈ ਔਰ ਸਨਅਤ ਕਿਵੇਂ ਬਾਹਰ ਆਏਗੀ, ਕੀ ਇਸ ਨੂੰ ਇੱਕ ਝਟਕਾ ਮੰਨ ਸਕਦੇ ਹਾਂ ਜਾਂ ਸਰਚਾਰਜ ਮਾਮੂਲੀ ਜਿਹਾ, ਕਿਉਂਕਿ ਸਨਅਤਾਂ ਤਾਂ ਬਹੁਤ ਮੋਟੀ ਕਮਾਈ ਕਰਦੀਆਂ ਨੇ, ਵਪਾਰੀ Punjab ਦਾ ਬਹੁਤ ਮੋਟੀ ਕਮਾਈ ਕਰਦਾ ਹੈ। ਜੇ ਥੋੜਾ ਬਹੁਤਾ ਉਹਨਾਂ ਨੂੰ ਇਹ ਝਟਕਾ ਲੱਗ ਵੀ ਗਿਆ ਤੇ ਕੀ ਇਹ ਬਰਦਾਸ਼ਤ ਕਰ ਸਕਦੇ ਨੇ? ਡੀ ਐਸ ਚਾਵਲਾ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ, ਮਸ਼ਹੂਰ ਉਦਯੋਗਪਤੀ ਨੇ Ludhiana ਤੋਂ। ਚਾਵਲਾ ਸਾਹਿਬ, ਇਹ ਜਿਹੜਾ ਸਰਚਾਰਜ ਲਗਾਇਆ ਗਿਆ, ਪਹਿਲਾਂ ਤਾਂ ਨਾ ਲੇਮੈਨ ਦੀ ਭਾਸ਼ਾ 'ਚ ਜਰਾ ਸਮਝਾਇਓ, ਟੈਕਨੀਕਲ ਲੈਂਗੁਏਜ ਤੋਂ ਹਟ ਕੇ, ਇਹ ਸਰਕਾਰ ਵੱਲੋਂ ਕੀਤਾ ਕੀ ਗਿਆ, ਕੁਝ ਨਵਾਂ ਕੀਤਾ ਗਿਆ, ਕੋਈ ਨਵਾਂ ਸਰਚਾਰਜ ਲਗਾਇਆ ਗਿਆ, ਥੋੜਾ ਜਿਹਾ ਪਹਿਲਾਂ ਇਹ ਦੱਸਿਓ।
ਹਰਪ੍ਰੀਤ ਜੀ, PTC ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਧੰਨਵਾਦ ਕਿ ਤੁਸੀਂ ਐਸੇ ਅਜਿਹੇ ਵਿਸਲ ਬਲੋਅਰ ਹੈਗੇ ਹੋ ਕਿ ਹਰ ਮੁੱਦੇ ਨੂੰ ਜਿਹੜਾ ਪਬਲਿਕ ਦੇ ਇੰਟਰਸਟ ਦਾ ਹੈਗਾ, ਤੁਸੀਂ ਪੂਰੇ ਵਰਲਡ ਪਹੁੰਚਾਉਂਦੇ ਹੋ, ਚਾਹੇ ਅਫਸਰਸ਼ਾਹੀ ਚਾਹੇ ਪੋਲੀਟੀਸ਼ੀਅਨ ਮੌਜੂਦਾ ਜਿਹੜੇ ਵੀ ਸੀਟ ਤੇ ਹੁੰਦੇ ਨੇ, ਉਹਨਾਂ ਦੇ ਕੰਨ ਬੰਦ ਹੁੰਦੇ ਨੇ।
ਜੀ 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 ਸਰ। ਜੀ ਹੂੰ ਜੀ ਬਿਲਕੁਲ, ਜੀ ਜੀ
ਮੈਂ ਦੱਸਣਾ ਚਾਹੁੰਦਾ ਕਿ ਸਰਚਾਰਜ ਕੀ ਹੈਗਾ ਹੈ।
ਹਾਂ
ਇਹ ਕੋਈ ਨਵੀਂ ਆਈਟਮ ਨਹੀਂ ਹੈਗੀ ਜੀ।
ਹੂੰ
ਇਹ ਕੀ ਕਰਦੇ ਆ, ਜਦੋਂ ਕੋਈ ਝੋਨੇ ਦੀ ਬਿਜਾਈ ਕਰਨੀ ਹੋਵੇ ਜਾਂ ਗਰਮੀ ਜ਼ਿਆਦਾ ਹੋ ਜਾਏ, ਆਪਣੀਆਂ ਕਮੀਆਂ ਨੂੰ ਛੁਪਾਉਣ ਵਾਸਤੇ ਇਹ ਕਹਿੰਦੇ ਨੇ ਕਿ ਸ਼ਾਮ ਨੂੰ ਜਦੋਂ ਲਾਈਟ ਜਲਾਉਣ ਦਾ ਟਾਈਮ ਆ ਜਾਂਦਾ ਜੀ, ਜਾਂ ਦੁਕਾਨਾਂ ਤੇ ਸ਼ੋਰੂਮ ਖੁੱਲ੍ਹੇ ਹੁੰਦੇ ਨੇ, ਉਸ ਟਾਈਮ ਤੇ ਇੰਡਸਟਰੀ ਆਪਣੀ ਪ੍ਰੋਡਕਸ਼ਨ ਬੰਦ ਕਰ ਦੇਵੇ।
ਹੂੰ ਜੀ ਹਾਂ ਹੂੰ ਜੀ, ਅੱਛਾ, ਕਿਉਂਕਿ ਪ੍ਰੋਡਕਸ਼ਨ ਬੰਦ ਕਰੋਗੇ ਤਾਂ ਸਰਚਾਰਜ ਤੁਹਾਨੂੰ ਨਹੀਂ ਪਏਗਾ।
ਦੂਸਰੀ ਗੱਲ, ਬੇਸਿਕਲੀ ਪ੍ਰੋਡਕਸ਼ਨ ਬੰਦ ਕਰ ਦੇਵੇ, ਜੇ ਉਸ ਸਮੇਂ ਇੰਡਸਟਰੀ ਚਲਾਣੀ ਹੈ, ਇਹ ਮੋਸਟਲੀ ਸਰਚਾਰਜ ਜਿਹੜਾ ਹੁੰਦਾ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਤਿੰਨ ਸੈਗਮੈਂਟ ਹੈਗੇ ਨੇ ਇੰਡਸਟਰੀ ਦੇ।
ਜੀ ਹੂੰ
ਇੱਕ ਹੈਗਾ ਸਮਾਲ ਪਾਵਰ, ਐਸਪੀ ਜਿਹਨੂੰ ਕਹਿੰਦੇ ਆ, ਵੀਹ ਕਿਲੋਵਾਟ ਤੱਕ ਲੋਡ, ਉਹਦੇ ਉੱਪਰ ਇਹ ਸਰਚਾਰਜ ਜਾਂ ਬਾਈਂਡਿੰਗ ਨਹੀਂ ਹੈਗੀ।
ਜੀ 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 ਜੀ।
ਫਿਰ ਆਉਂਦਾ ਇੱਕ ਐਮਐਸ ਕਨੈਕਸ਼ਨ ਜਿਹੜਾ ਸੌ ਕਿਲੋਵਾਟ ਤੱਕ ਜਾਂਦਾ ਜੀ, ਉਹਦੇ ਉੱਪਰ ਵੀ ਇਹ ਬਾਈਂਡਿੰਗ ਐਜ਼ ਔਨ ਡੇਟ ਨਹੀਂ ਹੈਗੀ।
ਜੀ ਠੀਕ ਹੈ।
ਸੌ ਕਿਲੋਵਾਟ ਤੋਂ ਉੱਪਰ ਜਿਹਨੂੰ ਅਸੀਂ ਲਾਰਜ ਸਪਲਾਈ ਕਹਿੰਦੇ ਆ, ਚਾਹੇ ਜਿੰਨਾ ਮਰਜ਼ੀ ਲੋਡ ਹੋਵੇ, ਉਹਦੇ ਉੱਪਰ ਇਹਨਾਂ ਨੇ ਸਰਚਾਰਜ ਲਗਾਇਆ।
ਹੂੰ
ਸਰਚਾਰਜ ਦਾ ਮਤਲਬ ਕਿ ਪਾਵਰ ਸ਼ਾਰਟੇਜ ਹੈਗੀ ਆ, ਤੁਸੀਂ ਛੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਫੈਕਟਰੀਆਂ ਬੰਦ ਰੱਖੋ ਜਾਂ ਆਲਟਰਨੇਟ ਸੋਰਸ ਲੈ ਕੇ ਜਨਰੇਟਰ ਤੇ ਬਿਜਲੀ ਚਲਾ ਲਓ।
ਹੂੰ ਹੂੰ ਹਾਂ
ਮੈਨੂੰ ਸਿਰਫ ਇਹ ਲੱਗ ਰਿਹਾ ਕਿ ਇਹ ਪਹਿਲੀਆਂ ਸਰਕਾਰਾਂ 'ਚ ਵੀ ਹੁੰਦਾ ਸੀ, ਇਹ ਨਹੀਂ ਸੀ ਕਿ ਨਹੀਂ ਹੁੰਦਾ ਸੀ।
ਜੀ।
ਹਰ ਸਾਲ ਤੁਹਾਨੂੰ ਪਤਾ ਹੈ ਕਿ ਏਸੀ ਵਿਕਣੇ ਆ ਜੀ, ਜੀਐਸਟੀ ਤੁਸੀਂ ਲੈਂਦੇ ਹੋ, ਪਹਿਲੇ ਵੈਟ ਲੈਂਦੇ ਸੀਗੇ, ਫਰਿੱਜ ਵਿਕਣੇ ਆ, ਘੱਟ ਨਹੀਂ ਸਕਦੇ, ਆਬਾਦੀ ਵੱਧ ਰਹੀ ਹੈ।
ਹੂੰ ਹੂੰ ਜੀ।
ਫਿਰ ਤੁਸੀਂ ਹਰ ਸਾਲ ਸ਼ਾਰਟੇਜ ਦਾ ਬਹਾਨਾ ਕਿਉਂ ਲਗਾਉਂਦੇ ਹੋ? ਪ੍ਰੋਡਕਸ਼ਨ ਕਿਉਂ ਨਹੀਂ ਕਰਦੇ, ਜਨਰੇਸ਼ਨ ਕਿਉਂ ਨਹੀਂ ਕਰਦੇ?
ਹੂੰ ਹੂੰ
ਪਹਿਲੀ ਗੱਲ। ਦੂਸਰੀ ਗੱਲ, ਤੁਸੀਂ ਸਰਚਾਰਜ ਲੈ ਕੇ ਸਾਨੂੰ ਕਹਿੰਦੇ ਹੋ ਕਿ ਦੋ ਰੁਪਏ ਯੂਨਿਟ ਵੱਧ ਲੈ ਲਓ, ਫੈਕਟਰੀ ਚਲਾ ਲਓ।
ਹੂੰ
ਇਹਦਾ ਮਤਲਬ ਇੱਕ ਬਹਾਨਾ ਹੈ ਕਿ ਪਾਵਰ ਸ਼ਾਰਟੇਜ ਹੈਗੀ ਹੈ, ਫੈਕਟਰੀਆਂ ਨਾ ਚਲਾਓ ਵੱਡੇ ਯੂਨਿਟ।
ਹੂੰ ਹੂੰ
ਦੂਜੇ ਪਾਸੇ ਜੇ ਇਹਨਾਂ ਨੂੰ ਦੋ ਰੁਪਏ ਦੇ ਦਿੰਦੇ ਆ ਯੂਨਿਟ, ਫਿਰ ਫੈਕਟਰੀਆਂ ਚਲਾ ਸਕਦੇ ਆ, ਇਹਦਾ ਮਤਲਬ ਸ਼ਾਰਟੇਜ ਨਹੀਂ ਹੈਗੀ।
ਜੀ, ਹੂੰ
ਸਾਨੂੰ ਇਹ ਬਲੈਕਮੇਲ ਕਰ ਰਹੇ ਨੇ ਵੀ ਜੇ ਫੈਕਟਰੀ ਚਲਾਉਣੀ ਆ ਦੋ ਰੁਪਏ ਯੂਨਿਟ ਦੇ ਦਿਓ।
ਹੂੰ
ਮੈਂ ਸਰਕਾਰ ਨੂੰ ਸਿੰਗਲ ਕੁਐਸਚਨ ਪੁੱਛਣਾ ਚਾਹੁੰਦਾ ਕਿ ਸ਼ਾਰਟੇਜ ਹੈਗੀ ਕਿ ਨਹੀਂ, ਨੰਬਰ ਇੱਕ ਹੈਗੀ ਹੈ, ਦੋ ਰੁਪਏ ਨਾਲ ਕਿੱਥੋਂ ਬਿਜਲੀ ਆ ਗਈ?
ਹਾਂ ਹਾਂ ਹੂੰ
ਇਹਦਾ ਮਤਲਬ ਸ਼ਾਰਟੇਜ ਕ੍ਰੀਏਟ ਕਰਕੇ ਤੁਸੀਂ ਸਾਨੂੰ ਬਲੈਕਮੇਲ ਕਰ ਰਹੇ ਹੋ।
ਹੂੰ
ਇਹ ਬਲੈਕਮੇਲ ਦਾ ਜਵਾਬ ਤੇ ਜੇ ਤੁਸੀਂ ਅੱਜ ਤੋਂ ਪੰਦਰਾਂ ਦਿਨ ਪਹਿਲੇ ਲਾਇਆ ਹੁੰਦਾ ਨਾ ਜੀ, ਅੱਜ ਜਿਹੜੀ Ludhiana ਵੈਸਟ ਦੀ ਪੋਲਿੰਗ ਹੋ ਰਹੀ ਹੈ ਉਹਦੇ ਜਵਾਬ ਮਿਲ ਗਿਆ ਹੁੰਦਾ।
ਹੂੰ ਹਾਂ, ਠੀਕ ਹੈ ਗੱਲ।
ਨਹੀਂ, ਕੋਈ ਗੱਲ ਨਹੀਂ।
ਪਰ ਚਾਵਲਾ ਸਾਹਿਬ, ਚਾਵਲਾ ਸਾਹਿਬ, ਇਹ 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 ਮਤਲਬ ਤੁਹਾਡੇ ਕਹਿਣ ਦਾ ਇਹ ਹੈ ਕਿ ਸਰਕਾਰ ਇਹ ਕਹਿ ਰਹੀ ਹੈ ਕਿ ਦੇਖੋ ਬਿਜਲੀ ਦੀ ਘਾਟ ਹੈ, ਵੈਸੇ ਤੁਹਾਨੂੰ ਇਹ ਅਪੀਲ ਕਰ ਦੇਣਗੇ ਵੀ ਤੁਸੀਂ ਥੋੜ੍ਹਾ ਜਿਹਾ ਪ੍ਰੋਡਕਸ਼ਨ ਘੱਟ ਕਰ ਲਓ ਜਾਂ ਪੀਕ ਆਵਰਸ ਤੇ ਬਿਜਲੀ ਘੱਟ ਵਰਤੋ, ਤੁਸੀਂ ਨਹੀਂ ਕਰੋਗੇ। ਜੇ ਤੁਹਾਡੇ ਤੇ ਸਰਚਾਰਜ ਲਗਾਇਆ ਫਿਰ ਸ਼ਾਇਦ ਤੁਸੀਂ ਬਚਤ ਕਰ ਲਓ, ਫਿਰ ਸ਼ਾਇਦ ਤੁਸੀਂ ਕਹੋ ਕਿ ਬਿਜਲੀ ਬਹੁਤ ਮਹਿੰਗੀ ਪੈਂਦੀ ਹੈ, ਭਾਈ ਦੋ ਘੰਟੇ ਮਸ਼ੀਨਾਂ ਬੰਦ ਰਹਿਣ ਦਿਓ ਜਾਂ ਚਾਰ ਘੰਟੇ ਮਸ਼ੀਨਾਂ ਬੰਦ ਰਹਿਣ ਦਿਓ। ਸਰਕਾਰ ਦੀ ਫਿਲਾਸਫੀ ਤਾਂ ਇਹ ਹੈ ਨਾ ਕਿ ਸਨਅਤਕਾਰ ਅਪੀਲ ਤਾਂ ਨਹੀਂ ਮੰਨਣਗੇ, ਪਰ ਸਨਅਤਕਾਰਾਂ ਤੇ ਥੋੜ੍ਹਾ ਜਿਹਾ ਡੰਡਾ ਲਾ ਦਈਏ ਫਿਰ ਸਨਅਤਕਾਰ ਜ਼ਰੂਰ ਮੰਨ ਲੈਣਗੇ।
ਤੇ ਜਿੱਦਣ ਸਨਅਤਕਾਰਾਂ ਨੇ ਅਫਸਰਾਂ ਤੇ ਡੰਡਾ ਲਾਇਆ, ਪੋਲੀਟੀਸ਼ੀਅਨ ਤੇ ਲਾਇਆ, ਇਹਨਾਂ ਨੂੰ ਭੱਜਣ ਦਾ ਰਸਤਾ ਨਹੀਂ ਮਿਲਣਾ। ਹਰਦੀਪ ਹਰਪ੍ਰੀਤ ਜੀ, ਮੈਂ ਤਾਂ ਸਿੰਪਲ ਕੁਐਸਚਨ ਇਹ ਕਹਿ ਰਿਹਾ ਵਾਂ ਕਿ ਤੁਸੀਂ ਕਹਿੰਦੇ ਹੋ ਕਿ ਬਿਜਲੀ ਦੀ ਸ਼ਾਰਟੇਜ ਹੈ ਜੀ।
ਹੂੰ ਹਾਂ ਹਾਂ ਜੀ
ਸਰ, ਇਸ ਵੇਲੇ ਬਿਜਲੀ ਦੀ ਸ਼ਾਰਟੇਜ ਕਿਹੜੇ ਪਿਛਲੇ ਪੰਜਾਹ ਸਾਲ ਤੀਹ ਸਾਲ 'ਚ ਨਹੀਂ ਸੀ ਹੈਗੀ।
ਹੂੰ
ਹਾਂ, ਜਦੋਂ ਐਨ ਐਸ ਬਸੰਤ ਸਾਹਿਬ ਜੀ ਸਾਡੇ ਚੇਅਰਮੈਨ ਸੀਗੇ ਬਿਜਲੀ ਬੋਰਡ ਦੇ, ਉਹਨਾਂ ਨੇ ਜਨਰੇਸ਼ਨ ਕੀਤੀ ਸੀਗੀ, ਬਿਜਲੀ ਘਰ ਬਣਾਏ ਸੀਗੇ, ਪਲੈਨਿੰਗ ਕੀਤੀ ਸੀਗੀ।
ਹਾਂ ਹੂੰ ਜੀ, ਹੂੰ
ਉਹ ਅੱਜ ਬਸੰਤ ਸਾਹਿਬ ਨਹੀਂ ਹੈਗੇ, ਤੁਹਾਡੇ ਕੋਲੇ ਬਸੰਤ ਸਾਹਿਬ ਦੇ ਬਰਾਬਰ ਜਾਂ ਉਹਨਾਂ ਤੋਂ ਦਸ ਗੁਣਾ ਤਨਖਾਹਾਂ ਲੈਣ ਵਾਲੇ ਬੰਦੇ ਬੈਠੇ ਨੇ, ਉਹਨਾਂ ਦੀ ਪਲੈਨਿੰਗ ਕਿੱਥੇ ਹੈ?
ਹੂੰ ਹੂੰ
ਇਹ ਬਹਾਨਾ ਨਹੀਂ ਚੱਲੇਗਾ ਕਿ ਸਾਡੀ ਬਿਜਲੀ ਸ਼ਾਰਟੇਜ ਚੱਲ ਰਹੀ ਹੈ ਜੀ, ਫੈਕਟਰੀਆਂ ਬੰਦ ਕਰ ਦਿਓ।
ਹੂੰ ਹੂੰ
ਉਹ ਭਾਈ, ਅਫਸਰਾਂ ਦੀ ਤਨਖਾਹਾਂ ਕਿਉਂ ਨਹੀਂ ਬੰਦ ਕਰਦੇ?
ਹੂੰ
ਪੋਲੀਟੀਸ਼ੀਅਨ ਦੇ ਭੱਤੇ ਕਿਉਂ ਨਹੀਂ ਬੰਦ ਕਰਦੇ?
ਹੂੰ
ਜੇ ਮੈਂ ਫੈਕਟਰੀ ਬੰਦ ਕਰ ਦਿੰਦਾ, ਮੈਂ ਤੁਹਾਡੇ ਦੂਜੇ ਐਸਪੈਕਟ ਤੇ ਆਉਣਾ ਵਾਂ, ਕੀ ਮੇਰੀ ਫੈਕਟਰੀ ਬੰਦ ਕਰਨ ਦੇ ਨਾਲ ਬਿਜਲੀ ਬਚ ਜਾਏਗੀ?
ਜੀ ਜੀ ਹੂੰ
ਜਿਹੜੀ ਮੇਰਾ ਪ੍ਰੋਡਕਸ਼ਨ ਲਾਸ ਹੋਏਗਾ, ਉਹਦਾ ਜੀ ਐਸ ਟੀ ਕੌਣ ਦੇਗਾ?
ਉਹ ਕਿੱਥੇ ਜਾਏਗਾ? ਹੂੰ
ਮੇਰੀ ਲੇਬਰ ਨੂੰ ਤਨਖਾਹ ਕੀ ਮੈਂ ਕੱਟਾਂ? ਸਰਕਾਰ ਅਲਾਉ ਕਰਦੀ ਹੈ ਵੀ ਚਾਰ ਘੰਟੇ ਤਨਖਾਹਾਂ ਦੇਣੀਆਂ ਬੰਦ ਕਰ ਦਿਓ?
ਹਾਂ, ਬਿਲਕੁਲ ਠੀਕ। ਹੂੰ
ਕੀ ਮੇਰੇ ਇਨਕਮ ਟੈਕਸ ਦੇ ਵਿੱਚ ਬੈਨੀਫਿਟ ਦਿਓਗੇ?
ਹੂੰ
ਕੀ ਮੇਰੇ ਲੇਬਰ ਨੂੰ E S I, P F ਜਿਹੜਾ ਮੈਂ ਦਿੰਦਾ, ਮੈਨੂੰ ਚਾਰ ਘੰਟੇ ਦੀ ਰਿਲੀਫ ਦਿਓਗੇ? ਮੈਂ ਲੈ ਲੈਣਾ।
ਹੂੰ ਹੂੰ
ਪਲੱਸ ਜਿਹੜਾ ਮੇਰਾ ਐਕਸਪੋਰਟ ਦਾ ਬਾਇਰ ਹੈਗਾ, ਉਹਨੂੰ ਤੇ ਸਰ ਪੂਰੇ ਵਰਲਡ ਚੋਂ ਮਾਲ ਮਿਲਦਾ, ਉਹਨੂੰ ਕੀ ਇੰਟਰਸਟ ਹੈ ਕਿ Punjab ਦੇ ਵਿੱਚ ਬਿਜਲੀ ਨਹੀਂ ਹੈਗੀ?
ਜੀ, ਹੂੰ ਹੂੰ
ਐਕਸਪੋਰਟ ਦੀ ਸ਼ਿਪਮੈਂਟ ਰੁਕ ਗਈ।
ਹੂੰ
ਜਿਹੜਾ ਮੇਰੇ Punjab ਦੇ ਵਿੱਚੋਂ ਮਾਲ ਮੰਗਾ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹ Punjab ਚੋਂ ਲਾਏਗਾ, ਬਿਹਾਰ ਚੋਂ ਲੈ ਲੇਗਾ, ਮਦਰਾਸ ਚੋਂ ਲੈ ਲੇਗਾ, ਯੂਪੀ ਚੋਂ ਲੈ ਲੇਗਾ, ਕਿਤੋਂ ਹੋਰ ਲੈ ਲੇਗਾ।
ਜੀ ਹੂੰ ਨਹੀਂ, ਪਰ ਇੱਕ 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 ਗੱਲ ਥੋੜੀ ਜਿਹੀ ਸਮਝਾਇਓ ਚਾਵਲਾ ਸਾਹਿਬ, ਇੱਕ ਗੱਲ ਥੋੜੀ ਸਮਝਾਇਓ। ਤੁਹਾਨੂੰ ਯਾਦ ਹੋਏਗਾ ਇਸ ਤੋਂ ਪਹਿਲਾਂ ਬਿਜਲੀ ਮੰਤਰੀ ਦਾ ਇੱਕ ਬਿਆਨ ਆਇਆ ਸੀ, ਅਸੀਂ ਬਿਨਾਂ ਬਾਹਰੋਂ ਇੱਕ ਰੁਪਏ ਦੀ ਵੀ ਬਿਜਲੀ ਲਿਆ ਪੂਰਾ ਘਰ ਕੀਤਾ ਆਪਣਾ, ਕੋਈ ਬਿਜਲੀ ਬਾਹਰੋਂ ਨਹੀਂ ਲਈ, ਕੋਈ ਜ਼ਿਆਦਾ ਵਾਧੂ ਕੱਟ ਨਹੀਂ ਲਾਏ, ਆਪਣਾ ਪੂਰਾ ਘਰ ਕਰ ਲਿਆ। ਫਿਰ ਇਹ ਹੁਣ ਇਹ ਕੀ ਹੈ, ਫਿਰ ਵਾਧੂ ਸਰਚਾਰਜ ਲਾ ਦਿੱਤੇ ਗਏ ਜਾਂ ਇਹ ਇਦਾਂ ਕਟੌਤੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ? ਇਹ ਥੋੜਾ ਜਿਹਾ ਸਮਝਾਓ, ਵਿਚ ਮੀਨਸ ਕਿ ਤੁਸੀਂ ਇਹ ਕਹਿ ਰਹੇ ਹੋ ਲੋਕਾਂ ਨੂੰ ਕਿ ਅਸੀਂ ਕੋਈ ਇੱਕ ਰੁਪਏ ਦੀ ਬਿਜਲੀ ਬਾਹਰੋਂ ਨਹੀਂ ਲਈ, ਪਰ ਦੂਜੇ ਪਾਸੇ ਸਰਚਾਰਜ ਵੀ ਲਗਾ ਰਹੇ ਹਾਂ।
ਹਰਪ੍ਰੀਤ ਜੀ, ਇੱਕ ਛੋਟਾ ਜਿਹਾ ਸਵਾਲ ਜੇ ਮੈਨੂੰ ਅਲਾਉ ਕਰੋ ਕਿ ਜਦੋਂ ਆਪਣੇ ਕੋਲੇ ਸਰਪਲਸ ਹੁੰਦੀ ਹੈ ਬਿਜਲੀ, ਮਾਨ ਸਾਹਿਬ ਵੀ ਕਹਿੰਦੇ ਨੇ, ਪਾਵਰ ਮਿਨਿਸਟਰ ਵੀ ਕਹਿੰਦੇ ਨੇ, ਫਾਈਨੈਂਸ ਮਿਨਿਸਟਰ ਵੀ ਕਹਿੰਦੇ ਨੇ ਕਿ ਅਸੀਂ ਸਰਦੀਆਂ 'ਚ ਬਾਹਰ ਮਾਲ ਬਿਜਲੀ ਵੇਚਦੇ ਹਾਂ।
ਜੀ ਹੂੰ ਜੀ
ਇਹ ਬਾਇਬੈਕ ਫੈਸਿਲਿਟੀ ਹੁੰਦੀ ਹੈ ਜੀ ਕਿ ਸਰਦੀਆਂ 'ਚ ਵੇਚਤੀ, ਗਰਮੀਆਂ 'ਚ ਵਾਪਸ ਲੈ ਲਈ।
ਹੂੰ ਹਾਂ, ਗਰਮੀਆਂ 'ਚ ਲੈ ਲਈ, ਯੈਸ,
ਜੇ ਤੁਸੀਂ ਸਰਦੀਆਂ ਜਿੰਨੀ ਦਿੱਤੀ ਆ ਉਨੀ ਵਾਪਸ ਲੈ ਰਹੇ ਹੋ ਤੇ ਸਰਚਾਰਜ ਕਿਉਂ? ਮੈਂ ਤੇ ਉੱਥੇ ਵਾਪਸ ਆ ਰਿਹਾ।
ਹਾਂ
ਮੈਨ ਮੇਡ ਸ਼ਾਰਟੇਜ ਹੈ ਜੀ ਜਾਂ negligence of the planning board.
ਹੂੰ ਹੂੰ
ਜੇ ਤੁਸੀਂ ਬਿਜਲੀ ਵੇਚੀ ਸੀਗੀ, ਵਾਪਸ ਲੈ ਲਓ ਨਾ ਉਹਨਾਂ ਕੋਲੋਂ ਭਾਈ।
ਹੂੰ
ਇਹਦਾ ਮਤਲਬ ਮਾਲ ਵੇਚ ਕੇ ਵੱਧ ਰੇਟ ਤੇ ਆਪਣੇ ਝੋਲੀਆਂ ਭਰ ਲਈਆਂ, ਖਜ਼ਾਨੇ ਭਰ ਲਏ।
ਹੂੰ ਹੂੰ ਹੂੰ
ਜਦੋਂ ਇੰਡਸਟਰੀ ਦਿੰਦੇ, ਇੰਡਸਟਰੀ ਕੋਈ ਤੁਹਾਡੇ ਮੁਹਤਾਜ ਨਹੀਂ ਹੈਗੀ।
ਹੂੰ
ਤੁਹਾਡੀ ਪੈਂਤੀ ਪਰਸੈਂਟ ਇੰਡਸਟਰੀ ਆਲਰੇਡੀ Punjab ਤੋਂ ਸ਼ਿਫਟ ਕਰ ਚੁੱਕੀ ਹੈ।
ਹੂੰ
ਜੇ ਤੁਸੀਂ ਹੋਰ ਇਹ ਜਿਹੇ ਕਰੋਗੇ ਤੇ ਅਸੀਂ ਫੈਕਟਰੀਆਂ ਸ਼ਿਫਟ ਕਰ ਜਾਵਾਂਗੇ। ਸਾਨੂੰ ਪੋਲੀਟੀਸ਼ੀਅਨ ਨਹੀਂ ਚਾਹੀਦੇ, ਸਾਨੂੰ ਸਰਕਾਰ ਚਾਹੀਦੀ ਹੈ ਬੇਸਿਕ ਇਨਫਰਾਸਟ੍ਰਕਚਰ ਦੇਣ ਵਾਲੀ।
ਹਾਂ ਹੂੰ ਹੂੰ ਹੂੰ
ਅੱਜ ਤੁਸੀਂ ਡੇਢ ਸਾਲ ਹੋਰ ਹੈਗੇ ਹੋ, ਪਤਾ ਨਹੀਂ ਤੁਹਾਡਾ ਅਗਲੇ ਵੇਲੇ ਕੀ ਹਾਲ ਹੋਣਾ। ਮੈਂ ਇਹਨਾਂ ਨੂੰ ਕਹਿਣਾ, ਸਾਢੇ ਤਿੰਨ ਸਾਲ ਪਹਿਲੇ ਆਪਣੇ ਵਾਅਦੇ ਲੈ ਜਾਓ।
ਹੂੰ
ਜੇ ਵਾਅਦੇ ਪੂਰੇ ਨਹੀਂ ਕਰੇ, ਤੁਸੀਂ ਇਮੀਡੀਏਟਲੀ ਰਿਜ਼ਾਈਨ ਕਿਉਂ ਨਹੀਂ ਕਰਦੇ?
ਵੈਸੇ ਚਾਵਲਾ ਸਾਹਿਬ, ਵੈਸੇ ਚਾਵਲਾ ਸਾਹਿਬ, ਆਮ ਬੰਦੇ ਦੀ ਨੌਲੇਜ ਵਾਸਤੇ, ਅੱਜ ਭਾਵੇਂ ਛੋਟੀ ਇਕਾਈ ਹੋਵੇ, ਵੱਡੀ ਇਕਾਈ ਹੋਵੇ, ਕਿੰਨੇ ਰੁਪਏ ਪ੍ਰਤੀ ਯੂਨਿਟ ਤੁਹਾਨੂੰ ਪੈ ਰਹੀ ਹੈ ਬਿਜਲੀ?
ਜਾਂ ਜਿਹੜੇ ਤੁਹਾਡੇ
ਕਿੰਨੇ ਰੁਪਏ ਪ੍ਰਤੀ ਯੂਨਿਟ ਆ ਰਹੀ ਹੈ ਤੁਹਾਨੂੰ ਸਾਰਾ ਕੁਝ ਪਾ ਕੇ?
ਸਰ, ਮੈਂ ਅੱਗੇ ਵੀ ਅੱਗੇ ਵੀ ਤੁਹਾਡੇ ਚੈਨਲ ਤੇ ਵੀ, ਹਰ ਚੈਨਲ ਤੇ ਕਹਿਣਾ ਕਿ ਸਾਨੂੰ ਇਹ ਪੰਜ ਰੁਪਏ ਜਾਂ ਦਸ ਰੁਪਏ ਜਾਂ ਅੱਠ ਰੁਪਏ ਬਿਜਲੀ ਕਹਿੰਦੇ ਨੇ, ਬਿਲਕੁਲ ਛਲਾਵਾ ਹੈ ਜੀ।
ਹਾਂ
ਇਹ ਬੇਸਿਕ ਰੇਟ ਗੱਲ ਕਰਦੇ ਨੇ। ਮੈਂ ਤਾਂ ਕਹਿੰਦਾ ਜਿੰਨਾ ਬਿੱਲ ਆ ਰਿਹਾ ਉਹਨੂੰ ਯੂਨਿਟ ਨਾਲ ਡਿਵਾਈਡ ਕਰਦੇ ਹੋ।
ਹਾਂ
ਕਿਸੇ ਵੀ ਇੰਡਸਟਰੀ ਨੂੰ ਬਿਜਲੀ ਨੌ, ਸਾਢੇ ਨੌ, ਦਸ ਰੁਪਏ ਤੋਂ ਥੱਲੇ ਨਹੀਂ ਪੈ ਰਹੀ।
ਹਾਂ, ਪਤਾ ਲੱਗ ਜਾਏਗਾ। ਓ ਹੋ ਹੋ ਨਹੀਂ, ਪਰ ਸਰਕਾਰ ਤਾਂ ਕਹਿ ਰਹੀ ਹੈ ਸਰ ਕਿ ਪੰਜ ਰੁਪਏ ਪ੍ਰਤੀ ਯੂਨਿਟ ਦੇ ਰਹੇ ਹਾਂ।
ਇਹ ਕਾਰਨ ਕੀ ਹੈ ਜੀ? ਬਿਜਲੀ ਦਾ ਰੇਟ ਤੇ ਲੈ ਲਿਆ ਤੁਸੀਂ।
ਸਰ, ਮੈਂ ਤੇ ਕਹਿ ਰਿਹਾ ਉਹਦੇ ਕਾਲਮ ਗਿਣੋ ਨਾ ਜੀ, ਪਹਿਲਾ ਯੂਨਿਟ ਪੰਜ ਰੁਪਏ ਪਹਿਲੇ ਕਾਲਮ ਦੇ ਵਿੱਚ, ਥੱਲੇ ਜਾ ਕੇ ਤੁਸੀਂ ਕਰਦੇ ਹੋ ਜੀ ਤੁਹਾਡੇ ਫਿਕਸ ਚਾਰजेस ਲੈਣੇ ਆ, ਮੀਟਰ ਰੈਂਟ ਲੈਣਾ ਹੈ।
ਹੂੰ ਹੂੰ ਹਾਂ, ਸੈਸ ਲੈਣਾ।
ਭਾਈ ਉਹ ਤਾਂ ਮੈਨੂੰ ਤੇ ਪਰ ਯੂਨਿਟ ਹੀ ਪੈ ਰਹੀ ਹੈ ਨਾ ਜੀ।
ਹੂੰ
ਮੈਂ ਸੌ ਯੂਨਿਟ ਲਿਆ, ਤੁਸੀਂ ਪੰਜ ਸੌ ਰੁਪਏ ਉੱਪਰ ਬਿੱਲ ਲਗਾ ਲਿਆ।
ਹੂੰ ਜੀ।
ਮੇਰੇ ਕਨੈਕਸ਼ਨ ਦੇ ਨਾਲ ਫਿਕਸ ਚਾਰजेस ਤੁਸੀਂ ਹਜ਼ਾਰ ਰੁਪਏ ਲਗਾਤਾ, ਥੱਲੇ ਤੁਸੀਂ ਮੇਰਾ ਮੀਟਰ ਰੈਂਟ ਲੈ ਲਿਆ, ਮੈਨੂੰ ਤੇ ਜਾ ਕੇ ਜਿਹੜੀ ਸੌ ਯੂਨਿਟ ਹੈਗਾ ਉਹ ਹਜ਼ਾਰ ਰੁਪਏ ਨਹੀਂ ਦਸ ਹਜ਼ਾਰ ਰੁਪਏ ਪੈਣਾ ਸ਼ੁਰੂ ਹੋ ਜਾਂਦਾ ਜੀ।
ਹੂੰ ਹੂੰ ਹੂੰ
ਪਹਿਲੀ ਗੱਲ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜੇ ਬਿਜਲੀ ਦੀ ਸ਼ਾਰਟੇਜ ਹੈਗੀ ਹੈ, ਮਾਨ ਸਾਹਿਬ ਕੁਝ ਤੇ ਖਿਆਲ ਕਰੋ, ਕੁਝ ਤੇ ਤਰਸ ਖਾਓ।
ਜੀ, ਹੂੰ
ਤੁਸੀਂ ਤਿੰਨ ਸੌ ਯੂਨਿਟ ਫ੍ਰੀ ਦੇ ਰਹੇ ਹੋ, ਉਹ ਭਾਈ ਜਿਹੜਾ ਆਪ ਮੰਗਤਾ ਹੋਵੇ ਉਹ ਦੂਜੇ ਨੂੰ ਦਾਨ ਕਿੱਥੋਂ ਦੇ ਸਕਦਾ?
ਹਾਂ, ਹੂੰ ਹੂੰ
ਤੁਸੀਂ ਤੁਹਾਨੂੰ ਕਿਹਨੇ ਮੰਗੀ ਆ ਫ੍ਰੀ ਯੂਨਿਟ ਬਿਜਲੀ, ਦੱਸੋ?
ਹੂੰ
ਅੱਜ ਕਿਸਾਨ ਨੂੰ ਕਹੋ, ਆਪਾਂ ਕਿਸਾਨ ਦੀ ਡਿਬੇਟ ਤੇ ਵੀ ਬੈਠਦੇ ਹਾਂ, ਉਹ ਵੀ ਲੈਣ ਨੂੰ ਤਿਆਰ ਨਹੀਂ ਫ੍ਰੀ ਬਿਜਲੀ, ਕਹਿੰਦੇ ਮਾਲ ਨਹੀਂ ਮਿਲ ਰਿਹਾ, ਬਿਜਲੀ ਨਹੀਂ ਮਿਲ ਰਹੀ।
ਜੀ, ਬਿਲਕੁਲ ਬਿਲਕੁਲ। ਹੂੰ
ਘਰਾਂ ਵਾਲੇ ਕਹਿੰਦੇ ਜੀ ਪੈਸੇ ਲਓ ਪਰ ਸਪਲਾਈ ਪ੍ਰੋਬਲਮ ਸਾਨੂੰ ਦੂਰ ਕਰੋ, ਅਨਇੰਟਰਪਟਡ ਬਿਜਲੀ ਦੀ ਸਾਨੂੰ ਸਪਲਾਈ ਦਿਓ।
ਹੂੰ ਹੂੰ
ਹਰਪ੍ਰੀਤ ਜੀ, ਅੱਜ ਦੀ ਡੇਟ ਦੇ ਵਿੱਚ ਅੱਜ ਸਵੇਰੇ ਮੈਨੂੰ, ਮੈਂ ਬਾਈ ਨੇਮ ਕਹਿ ਰਿਹਾ, ਲੁਧਿਆਣੇ ਦੇ ਗਿਆਸਪੁਰਾ ਸਬ ਸਟੇਸ਼ਨ ਤੋਂ ਇੱਕ ਕੰਜ਼ਿਊਮਰ ਰਵਿੰਦਰ ਗੁਪਤਾ ਜੀ ਦਾ ਫੋਨ ਆਇਆ ਵਾ।
ਹੂੰ ਜੀ ਹਾਂ ਹਾਂ
ਉਹ ਕਹਿੰਦੇ ਜੀ ਕਿ ਕੱਲ ਤੋਂ ਲੈ ਕੇ ਅੱਜ ਤੱਕ ਚੌਵੀ ਘੰਟੇ 'ਚ ਮੇਰੀ ਵੀਹ ਵਾਰੀ ਬਿਜਲੀ ਕੱਟੀ ਹੈ, ਕੀ ਯੂਨਿਟ ਚੱਲ ਜਾਏਗਾ ਜੀ ਇੰਡਸਟਰੀ ਦਾ?
ਓਏ ਹੋਏ ਹੋਏ। ਹੂੰ
ਮੈਂ ਬਾਈ ਨੇਮ ਤੁਹਾਨੂੰ ਦੱਸ ਰਿਹਾ ਕੰਜ਼ਿਊਮਰ।
ਹੂੰ
ਦੂਜੇ ਪਾਸੇ ਤਿੰਨ ਸੌ ਯੂਨਿਟ ਬਿਜਲੀ ਦਾ ਮਤਲਬ ਵੀ ਸਾਡੇ ਕੋਲੇ ਬਹੁਤ ਜ਼ਿਆਦਾ ਬਿਜਲੀ ਫਾਲਤੂ ਹੈ।
ਹੂੰ
ਤੁਸੀਂ ਐਂ ਕਰੋ ਜੀ, ਸਾਰਿਆਂ ਨੂੰ ਖੁਸ਼ ਕਰ ਦਿਓ, ਅੱਸੀ ਪਰਸੈਂਟ ਨੂੰ ਬਿਜਲੀ ਦੇ ਬਿੱਲ ਨਾ ਲਓ ਤੇ ਵੀਹ ਪਰਸੈਂਟ ਨੂੰ ਮਾਰ ਕੇ ਰੱਖ ਦਿਓ।
ਹੂੰ ਹੂੰ
ਉਹ ਵੀਹ ਪਰਸੈਂਟ ਉਹ ਨੇ ਜਿਹੜੀ ਤੁਹਾਡੀਆਂ ਤੁਹਾਨੂੰ ਦੁੱਧ ਦੇਣ ਵਾਲੀਆਂ ਗਊਆਂ ਨੇ, ਜਿਹੜੇ ਕਮਾ ਕੇ ਤੁਹਾਨੂੰ ਹਰ ਤਰ੍ਹਾਂ ਦਾ ਟੈਕਸ ਦੇ ਰਹੇ ਆ, ਜਿਨ੍ਹਾਂ ਟੈਕਸਾਂ ਕਰਕੇ ਮੰਤਰੀਆਂ ਦੀਆਂ ਪਰਕਸ ਨਿਕਲਦੀਆਂ ਨੇ, ਅ- ਅਫਸਰਾਂ ਦੇ ਤਨਖਾਹਾਂ ਨਿਕਲਦੀਆਂ ਨੇ।
ਹੂੰ ਹੂੰ ਦੇ ਰਿਹਾ। ਹਾਂ ਹੂੰ ਹੂੰ ਹੂੰ
ਇਹਦਾ ਮਤਲਬ ਤੁਸੀਂ ਇੱਕੋ ਬੰਦੇ ਤੇ ਬੋਝ ਪਾਈ ਚੱਲੋਗੇ, ਘੋੜਾ ਮਰ ਜੂਗਾ।
ਹੂੰ
Punjab ਦੀ ਇੰਡਸਟਰੀ ਅੱਗੇ ਹੀ ਤਬਾਹ ਹੋ ਚੁੱਕੀ ਹੈ, Powercut ਇੰਨੇ ਜ਼ਿਆਦਾ ਲੱਗ ਰਹੇ ਨੇ।
ਹੂੰ ਜੀ ਜੀ ਜੀ
ਹਰਪ੍ਰੀਤ ਜੀ, ਮੈਂ ਇੱਕ ਗੱਲ ਕਹਿਣਾ ਚਾਹਾਂਗਾ ਜੇ ਇਜਾਜ਼ਤ ਦਿਓ।
ਹਾਂ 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 ਹਾਂ
ਕਾਨੂੰਨ ਇਹ ਕਹਿੰਦਾ ਕਿ ਜੇ ਅੱਧੇ ਘੰਟੇ ਤੋਂ ਵੱਧ ਬਿਜਲੀ ਬੰਦ ਹੋ ਜਾਵੇ ਤੇ ਐਸਡੀਓ ਦੀ ਜ਼ਿੰਮੇਵਾਰੀ ਹੈ।
ਜੀ ਹੂੰ
ਜੇ ਇੱਕ ਘੰਟਾ ਡੇਢ ਘੰਟੇ ਤੋਂ ਵੱਧ ਬੰਦ ਹੋ ਜਾਵੇ, ਐਕਸੀਅਨ ਦੀ ਜ਼ਿੰਮੇਵਾਰੀ ਹੈ। ਫਿਰ ਇਸ ਤਰ੍ਹਾਂ ਹੀ ਡਿਪਟੀ ਚੀਫ ਤੇ ਚੀਫ ਦੀ ਜ਼ਿੰਮੇਵਾਰੀ ਹੈ।
ਹੂੰ ਹੂੰ
ਇੱਥੇ ਤੇ ਇੱਕ ਵਾਰੀ ਬਿਜਲੀ ਚਲੇ ਜਿਹੜੇ ਫਿਊਜ਼ ਲਾਉਣ ਵਾਸਤੇ ਤੇ ਛੇ ਛੇ ਘੰਟੇ ਬੰਦੇ ਨਹੀਂ ਆਉਂਦੇ।
ਹੂੰ
ਛੇ ਘੰਟੇ ਦਾ ਲਾਸ ਮੀਨਸ ਪ੍ਰੋਡਕਸ਼ਨ ਲਾਸ, ਸਾਡਾ ਰੈਵਨਿਊ ਲਾਸ ਵੀ ਗਵਰਨਮੈਂਟ ਦਾ ਹੋ ਰਿਹਾ ਹੈ।
ਹਾਂ ਹੂੰ
ਇਹਦਾ ਮਤਲਬ ਮਿਸਮੈਨੇਜਮੈਂਟ ਹੈਗੀ ਹੈ ਜੀ।
ਬਹੁਤ ਵੱਡੇ ਪੱਧਰ ਤੇ।
ਸਾਨੂੰ ਕੋਈ ਨਹੀਂ ਚਾਹੀਦੀ, ਕੋਈ ਤਿੰਨ ਸੌ ਯੂਨਿਟ ਨਹੀਂ ਚਾਹੀਦੇ, ਸਾਨੂੰ ਚਾਹੀਦੀ ਹੈ ਕਾਸਟ ਦੇ ਉੱਪਰ ਬਿਜਲੀ ਦਿਓ, ਰੈਵਨਿਊ ਲਵੋ ਸਾਡੇ ਕੋਲ।
ਬਿਲਕੁਲ ਠੀਕ। ਹੂੰ ਹੂੰ ਬਿਲਕੁਲ ਚਾਵਲਾ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ ਇਸ ਤਮਾਮ ਜਾਣਕਾਰੀ ਦੇ ਲਈ। ਸੋ ਸਨਅਤਾਂ ਨੂੰ ਵੱਡਾ ਝਟਕਾ ਲੱਗਿਆ ਔਰ ਜੋ ਦਾਅਵਾ ਚਾਵਲਾ ਸਾਹਿਬ ਵੱਲੋਂ ਕੀਤਾ ਜਾ ਰਿਹਾ ਕਿ ਕਹਿਣ ਨੂੰ ਪੰਜ ਰੁਪਏ ਯੂਨਿਟ ਕਹਿ ਰਹੀ ਹੈ ਸਰਕਾਰ ਕਿ ਦੇ ਰਹੇ ਹਾਂ, ਪਰ ਨੌ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਇਹ ਯੂਨਿਟ ਪੈਂਦੀ ਹੈ ਤੇ ਜਿਹੜਾ ਹੁਣ ਸਰਚਾਰਜ ਲਗਾਇਆ ਗਿਆ, ਜੇ ਇਹਨੂੰ ਜੋੜ ਲਿਆ ਜਾਵੇ ਤਾਂ ਇਹ ਰਕਮ ਹੋਰ ਜ਼ਿਆਦਾ ਟੱਪ ਜਾਏਗੀ। ਯਾਨੀ ਕਿ ਮੰਨ ਕੇ ਚੱਲੋ ਕਿ Punjab ਦੇ ਵਿੱਚ ਇੱਕ ਵੱਡਾ ਬਿਜਲੀ ਸੰਕਟ ਹੈ, ਇਸੇ ਕਰਕੇ ਇਹ ਸਰਚਾਰਜ ਹੈ ਜਿਹੜਾ ਇੰਡਸਟਰੀ ਤੇ ਲਾਇਆ ਗਿਆ ਤਾਂ ਜੋ ਇੰਡਸਟਰੀ ਹੈ ਜਿਹੜੀ ਉਹ ਆਪਣੀਆਂ ਮਸ਼ੀਨਾਂ ਘੱਟ ਚਲਾਵੇ ਤੇ ਘੱਟ ਬਿਜਲੀ ਫੂਕੇ, ਉਹ ਬਿਜਲੀ ਬਾਕੀ ਥਾਵਾਂ ਤੇ ਪੂਰੀ ਕੀਤੀ ਜਾਵੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।